While a lot of Americans can't afford the cost of childcare, they want to take the very programs that we use to make childcare more affordable and give them to fraudsters who are illegally in our country to begin with. These are not politicians who care about you. They care about keeping the fraud going.
America ਵਿੱਚ California 'ਚ ਹੋਣ ਜਾ ਰਹੀ ਹੈ ਵੱਡੀ ਕਾਰਵਾਈ। ਹਾਂਜੀ, ਇਸ ਦੀ ਪੁਸ਼ਟੀ ਖੁਦ Sean Duffy ਸਾਹਿਬ ਨੇ ਬਿਆਨਬਾਜ਼ੀ ਕੀਤੀ ਹੈ, ਰਿਪੋਰਟਸ ਆਈਆਂ ਔਰ ਨਿਊਜ਼ ਦੇ ਵਿੱਚ ਖਬਰਾਂ ਲੱਗੀਆਂ, ਹਰ ਇੱਕ ਨਿਊਜ਼ ਚੈਨਲ ਨੇ ਇਸ ਖਬਰ ਨੂੰ ਚਲਾਇਆ ਹੋਇਆ, ਤਾਂ ਇਹਦੇ ਬਾਰੇ ਗੱਲ ਕਰਾਂਗੇ। ਤੇ ਦੂਜੇ JD Vance ਸਾਹਿਬ ਆ, ਉਹਨਾਂ ਨੇ ਵੀ ਬਿਆਨਬਾਜ਼ੀ ਕੀਤੀ ਹੈ ਤੇ ਉਹਨਾਂ ਦੀ ਵੀ ਨਿਊਜ਼ ਲਗਾਤਾਰ ਆ ਰਹੀ ਆ, ਵੱਡੇ ਅਖਬਾਰਾਂ ਨੇ ਨਿਊਜ਼ ਦਿੱਤੀ ਹੋਈ ਆ। ਸੋ ਇਹ ਦੋਨਾਂ ਨੇ ਸਪਸ਼ਟ ਕਰ ਦਿੱਤਾ ਕਿ California ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਭਾਰੀ ਸੰਕਟ ਆਵੇਗਾ, ਜਿੰਨੇ ਵੀ ਉੱਥੇ ਪ੍ਰਵਾਸੀ ਵੀਰ ਆ, ਔਰ ਖਾਸ ਕਰਕੇ ਜਿਹੜੇ ਨਾਨ ਡੋਮਿਸਾਈਲ CDL licence ਸੀਗੇ, ਉਹ ਤਾਂ ਹੁਣ ਭੁੱਲ ਹੀ ਜਾਣ ਕਿ ਤੁਹਾਡਾ ਕੁਝ ਬਣੇਗਾ, ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਸੀਗੀਆਂ ਕਿ ਕਿਸੇ ਨੂੰ ਜੀ ਰਾਹਤ ਦੇਤੀ ਜਾਂ 60 ਦਿਨਾਂ ਲਈ ਐਕਸਟੈਂਡ ਕਰਤਾ, ਤੁਸੀਂ ਡਰਾਈਵ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਕੀ ਹੋਵੇਗਾ ਟਰੱਕ ਵਾਲਿਆਂ ਦਾ ਭਵਿੱਖ। ਤੇ ਹੁਣ ਜਿਹੜੀ ਇਹ ਦੋਨਾਂ ਦੀ ਨਿਊਜ਼ ਆ ਰਹੀ ਆ ਜਾਂ ਦੋਨਾਂ ਦੇ ਇਸ਼ਾਰਿਆਂ ਨੇ ਸਾਫ਼-ਸਾਫ਼ ਸਪਸ਼ਟ ਕਰ ਦਿੱਤਾ ਕਿ ਹੁਣ California ਦੇ ਵਿੱਚ ਪੂਰੇ ਤਰੀਕੇ ਨਾਲ ਸਖਤੀ ਹੋਣ ਜਾ ਰਹੀ ਹੈ ਤੇ ਕੀ ਕੀ ਹੋਵੇਗਾ, ਕੀ ਕਹਿ ਰਹੀ ਹੈ ਇਹਨਾਂ ਦੀ ਨਿਊਜ਼, ਉਹਦੇ ਬਾਰੇ ਆਪਾਂ ਤੁਹਾਨੂੰ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ, Sean Duffy ਸਾਹਿਬ ਦੀ ਪਹਿਲਾਂ ਆਪਾਂ ਗੱਲ ਕਰ ਲਈਏ, ਜਿੱਦਾਂ ਕਿ ਇਹਨਾਂ ਦਾ ਬਿਆਨ ਆਇਆ ਹੋਇਆ, ਨਿਊਜ਼ ਲੱਗੀ ਹੋਈ ਆ ਕਿ ਇਹਨਾਂ ਨੇ 200 ਮਿਲੀਅਨ ਫੰਡ ਰੋਕਿਆ California ਦਾ। ਕਿਸ ਵਜ੍ਹਾ ਤੋਂ ਇਹਨਾਂ ਦੀ ਲੜਾਈ ਚੱਲਦੀ ਪਈ ਆ ਕਿ ਤੁਸੀਂ ਇਹ ਜਿਹੜੇ CDL licence ਬਣਾਉਂਦੇ ਪਏ ਆ, ਇਸ਼ੂ ਕਰਦੇ ਪਏ ਆ, ਇਹਨਾਂ ਦਾ ਤਰੀਕਾ ਸਹੀ ਨਹੀਂ, ਜਿਸ ਤਰ੍ਹਾਂ ਤੁਹਾਨੂੰ ਅਸੀਂ ਕਿਹਾ ਤੁਸੀਂ ਲਾਅ ਨੂੰ ਫੋਲੋ ਨਹੀਂ ਕਰਦੇ। ਤੁਹਾਨੂੰ ਦੱਸ ਦਈਏ ਕਿ ਟਰਾਂਸਪੋਰਟ ਮੰਤਰੀ ਆ, ਸੈਕਟਰੀ ਆ Sean Duffy ਸਾਹਿਬ। ਸੋ ਇਹਨਾਂ ਨੇ ਪਹਿਲਾਂ ਵੀ ਧਮਕੀਆਂ ਦਿੱਤੀਆਂ, ਲਗਾਤਾਰ ਫੰਡਿੰਗ ਨੂੰ ਲੈ ਕੇ ਡਰਾਉਂਦੇ ਆ ਰਹੇ ਆ California ਨੂੰ, ਪਰ ਇਸ ਵਾਰ ਇਹਨਾਂ ਨੇ ਇਹ ਚੀਜ਼ ਨੂੰ ਵੀ ਸਪਸ਼ਟ ਕਰ ਦਿੱਤਾ ਕਿ ਇਸ ਵਾਰ 200 ਮਿਲੀਅਨ ਡਾਲਰ ਦੀ ਫੰਡਿੰਗ ਰੋਕਣ ਦੇ ਨਾਲ ਕੁਝ ਨਹੀਂ ਹੋਏਗਾ। ਇਸ ਵਾਰ ਅਸੀਂ ਪੂਰੇ ਦਾ ਪੂਰਾ ਇਹਨਾਂ ਤੋਂ ਅਧਿਕਾਰ ਹੀ ਛੀਨ ਲੈਣਾ California ਤੋਂ, ਕਿ California ਕਿਸੇ ਨੂੰ CDL licence ਪ੍ਰਮਾਣ ਹੀ ਨਹੀਂ ਕਰ ਪਾਏਗੀ, ਕਿਸੇ ਨੂੰ ਇਸ਼ੂ ਹੀ ਨਹੀਂ ਕਰ ਪਾਏਗੀ। ਸੋ ਇਹ ਬਹੁਤ ਵੱਡੀ ਕਾਰਵਾਈ ਹੋਵੇਗੀ ਆਪਣੇ ਆਪ ਦੇ ਵਿੱਚ, ਔਰ ਇਹ ਉਹਨਾਂ ਲੋਕਾਂ ਲਈ ਵੀ ਹੁਣ ਖਤਰੇ ਦੀ ਘੰਟੀ ਆ ਜਿਨ੍ਹਾਂ ਦੇ ਕੋਲ ਆਲਰੇਡੀ CDL licence ਹੈਗਾ, ਕਿਉਂਕਿ Sean Duffy ਸਾਹਿਬ ਨੇ ਪਹਿਲਾਂ ਵੀ ਇੱਕ ਮਹੀਨਾ ਬਿਆਨਬਾਜ਼ੀ 'ਚ ਇਹ ਗੱਲ ਸਪਸ਼ਟ ਕੀਤੀ ਹੋਈ ਹੈ ਕਿ ਜਿਨ੍ਹਾਂ ਦੇ ਕੋਲ ਨਾਨ ਡੋਮਿਸਾਈਲ CDL licence ਹੈਗੇ ਆ, ਉਹ ਸਾਡੇ ਲਈ ਮਾਨਤਾ ਨਹੀਂ ਰੱਖਦੇ। ਸਾਡੇ ਲਈ ਉਹੀ ਮਾਨਤਾ ਰੱਖਦੇ ਆ ਜਿਨ੍ਹਾਂ ਕੋਲ ਗ੍ਰੀਨ ਕਾਰਡ ਆ ਜਾਂ ਇੱਥੋਂ ਦੇ ਸਿਟੀਜ਼ਨਸ਼ਿਪ ਆ, ਉਹਨਾਂ ਦੇ ਕੋਲ ਇੱਕ ਕਮਰਸ਼ੀਅਲ ਲਾਇਸੈਂਸ ਆ। ਬਾਕੀਆਂ ਨੂੰ ਸਾਡੀ ਕੋਈ ਵੀ ਜਿਹੜੀ ਇਹਨਾਂ ਨੇ California ਨੇ ਬੈਲਟ ਵੈਲਿਡਿਟੀ ਵਧਾਈ ਆ ਕਿ ਅਸੀਂ 2 ਮਹੀਨੇ ਬਾਅਦ ਦੇਖਾਂਗੇ। ਸੋ ਉਹਨਾਂ ਨੇ ਸਾਫ਼-ਸਾਫ਼ ਇਹਨੂੰ ਖਾਰਜ ਕਰ ਦਿੱਤਾ ਕਿ ਸਾਡੇ ਲਈ ਤਾਂ ਇਹ ਐਕਸਪਾਇਰੀ ਆ। ਸੋ ਹੁਣ ਤੁਸੀਂ ਦੇਖ ਲਿਓ ਕਿ ਹੁਣ ਇਹ ਤਾਂ California ਸਟੇਟ ਤੋਂ ਅਧਿਕਾਰ ਹੀ ਖੋਹਣ ਵਾਲੇ ਆ ਕਿ ਉਹਨਾਂ ਤੋਂ ਲਾਇਸੈਂਸ ਅਸੀਂ ਬਣਾਉਣ ਹੀ ਨਹੀਂ ਦੇਣੇ, ਕਿਉਂਕਿ ਇਹ ਲਗਾਤਾਰ ਇਸ ਚੀਜ਼ ਦੇ ਪਿੱਛੇ ਪਏ ਹੋਏ ਆ। ਤੁਹਾਨੂੰ ਪਤਾ ਹੈ ਸੀਨ ਡਫੀ ਸਾਹਿਬ ਬਹੁਤ ਹੀ ਜ਼ਿਆਦਾ ਸੀਰੀਅਸ ਹੋਏ ਹੋਏ ਆ ਇਸ ਮੁੱਦੇ ਤੇ ਲੈ ਕੇ California ਦੇ, ਕਿਉਂਕਿ California ਹੀ ਇਹਨਾਂ ਦੇ ਅੱਗੇ ਅੜ ਰਿਹਾ ਸੀਗਾ ਔਰ ਜਿਹੜੇ ਲਾਇਸੈਂਸ ਨੂੰ ਲੈ ਕੇ ਬਿਆਨਬਾਜ਼ੀ ਤੇ ਹਮੇਸ਼ਾ ਬਰਾਬਰ ਦੇ ਵਿੱਚ ਖੜਾ ਰਹਿੰਦਾ ਸੀਗਾ। ਸੋ ਹੁਣ ਪੂਰਾ ਜ਼ੋਰ ਲਾਇਆ ਹੋਇਆ ਸੀਨ ਡਫੀ ਸਾਹਿਬ ਨੇ ਕਿ ਕਿਸ ਤਰ੍ਹਾਂ ਅਸੀਂ California ਨੂੰ ਬਦਨਾਮ ਕਰੀਏ ਔਰ ਇਹਨਾਂ ਤੋਂ ਇਹ ਪਾਵਰਾਂ ਖੋਹੀਏ। ਸੋ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿੰਨੇ ਲਾਇਸੈਂਸ ਇਸ਼ੂ ਹੁੰਦੇ ਆ, ਉਹ 'ਚ 25% ਗਲਤ ਤਰੀਕੇ ਨਾਲ ਜਿਨ੍ਹਾਂ ਨੂੰ ਲੋਕਾਂ ਨੂੰ ਬਣਨੇ ਨਹੀਂ ਚਾਹੀਦੇ ਸੀ, ਉਹਨਾਂ ਲੋਕਾਂ ਦੇ ਲਾਇਸੈਂਸ ਬਣਾਏ ਹੋਏ ਆ। California ਦੇ ਵੱਡੇ ਇਲਜ਼ਾਮ ਲਗਾ ਦਿੱਤੇ ਆ ਸੀਨ ਡਫੀ ਸਾਹਿਬ ਨੇ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਵਾਕਈ ਹੁਣ ਇਹ ਅਮਲ 'ਚ ਆਉਂਦੀ ਆ ਗੱਲ, ਵਾਕਈ ਹੁਣ California ਇਹ ਅਧਿਕਾਰ ਆਪਣਾ ਖੋਂਦੀ ਆ, ਕੀ ਹੋਵੇਗਾ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਬਾਕੀ 200 ਮਿਲੀਅਨ ਡਾਲਰ ਵੀ ਰੋਕ ਰੱਖਿਆ ਹੈ। ਸੋ ਇਸ ਤਰ੍ਹਾਂ ਦੇ ਡਰਾਵੇ ਲਗਾਤਾਰ ਚੱਲਦੇ ਆ ਰਹੇ ਆ। ਹੁਣ ਕੀ ਹੋਵੇਗਾ California ਦਾ ਭਵਿੱਖ, ਇਹ ਆਉਣ ਵਾਲੇ ਦਿਨਾਂ 'ਚ ਦੱਸ ਦਾਂਗੇ ਆਪਾਂ, ਜੋ ਵੀ ਟਰੱਕ ਇੰਡਸਟਰੀ ਨੂੰ ਲੈ ਕੇ ਜਿਹੜੀ ਨਵੀਂ ਖਬਰ ਆਏਗੀ। ਪਰ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਅਗਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਡਰਾਈਵਿੰਗ ਛੱਡ ਦਿਓ, ਤਾਂ ਹੀ ਤੁਹਾਡੇ ਲਈ ਬਿਹਤਰੀ ਹੋਵੇਗੀ। ਬਾਕੀ ਜਿਹੜੇ JD Vance ਸਾਹਿਬ ਆ, ਉਹਨਾਂ ਦਾ ਵੀ ਬਿਆਨ ਆਇਆ ਹੋਇਆ। ਉਹਨਾਂ ਨੇ ਵੀ ਇਹ ਸਪਸ਼ਟ ਕੀਤਾ ਹੋਇਆ ਕਿ Minnesota ਤੋਂ ਬਾਅਦ ਪੂਰੇ ਦਾ ਪੂਰਾ ਆਪਰੇਸ਼ਨ ਜਾਵੇਗਾ ਜੀ California ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਉੱਥੇ ਗੋਲੀਬਾਰੀ ਹੋਈ ਆ, ਦੋ ਅਮਰੀਕਨ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਮਾਹੌਲ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਆ। ਖਾਲੀ Minnesota ਦੇ ਵਿੱਚ ਨਹੀਂ, ਅਮਰੀਕਾ ਦੀ ਕਿਹੜੀ ਕੋਈ ਐਦਾਂ ਦੀ ਸਟੇਟ ਆ ਜਿੱਥੇ ਇਹ ਚੀਜ਼ਾਂ ਨਹੀਂ ਹੋ ਰਹੀਆਂ? ਔਰ ਜਿਨ੍ਹਾਂ ਦੀ ਹੁਣ ਮੌਤ ਹੋਈ ਆ ਐਲੈਕਸ ਦੀ, ਉਹਨਾਂ ਦਾ ਲੋਕਾਂ ਦੇ ਵਿੱਚ ਰੁਤਬਾ ਵਧੀਆ ਸੀਗਾ, ਵਧੀਆ ਸ਼ਖਸੀਅਤ ਸੀਗੇ, ਲੋਕਾਂ ਉਹਨਾਂ ਦੇ ਲਈ ਸਟੈਂਡ ਕੀਤਾ ਔਰ ਉਹ ਕਹਿ ਰਹੇ ਆ ਕਿ ਇਹ ਬਹੁਤ ਹੀ ਵਧੀਆ ਇਨਸਾਨ ਸੀਗੇ ਜੋ ਹਮੇਸ਼ਾ ਹੀ ਲੋਕਾਂ ਦੀ ਹੈਲਪ ਕਰਦੇ ਸੀਗੇ, ਜਿਹਦੀ ਵਜ੍ਹਾ ਤੋਂ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਔਰ ਜਿਹਦੀ ਵਜ੍ਹਾ ਤੋਂ ਹੁਣ ਤੁਹਾਨੂੰ ਪਤਾ ਹੈ ਕਿ ਜਿਹੜੇ ਬਾਰਡਰ ਆਫ ਪੈਟਰੋਲ ਦੇ ਜਿਹੜੇ ਆਫੀਸਰ ਸੀਗੇ, ਉਹਨਾਂ ਨੂੰ ਵੀ ਚੇਂਜ ਕੀਤਾ ਗਿਆ ਜੀ। ਹਾਂਜੀ, ਉਹਨਾਂ ਦੀ ਜਗ੍ਹਾ ਨਵੇਂ ਆ ਗਏ। ਸੋ ਅਦਲਾ ਬਦਲੀਆਂ ਕੀਤੀਆਂ ਔਰ ਬਹੁਤ ਹਿੱਲਜੁਲ ਹੋ ਰਹੀ ਆ, ਇੱਕ ਤਰ੍ਹਾਂ ਦੇ ਪੈਰ ਉਖੜ ਰਹੇ ਆ ਆਈਸ ਦੇ। ਪਰ ਟਰੰਪ ਪ੍ਰਸ਼ਾਸਨ ਦਾ ਇਹੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਆਈਸ ਜੋ ਕਰ ਰਹੀ ਹੈ ਬਿਲਕੁਲ ਸਹੀ ਕਰ ਰਹੀ ਹੈ। ਸੋ ਹੁਣ ਉੱਥੇ ਹਾਲਾਤ ਇੰਨੇ ਬਸ ਤੋਂ ਬਾਹਰ ਹੋ ਗਿਆ, ਪਰ ਹੁਣ ਉੱਥੋਂ ਇਹਨੂੰ ਮੂਵ ਹੋਣਾ ਹੀ ਪੈਣਾ। ਹੁਣ ਇਹਨਾਂ ਨੇ ਨਵਾਂ ਰਸਤਾ ਲੱਭ ਲਿਆ ਕਿ ਹੁਣ ਉਸ ਤੋਂ ਅਸੀਂ ਸਫਾਇਆ ਕਰ ਦਿੱਤਾ ਤੇ ਇਸ ਤੋਂ ਬਾਅਦ ਅਸੀਂ ਜਾਣਾ California ਦੇ ਵਿੱਚ। ਔਰ JD Vance ਨੇ ਇਹ ਵੀ ਕਹਿ ਦਿੱਤਾ ਕਿ California ਦੇ ਵਿੱਚ Minnesota ਤੋਂ ਵੀ ਜ਼ਿਆਦਾ ਫਰਾਡ ਕੇਸ ਸਾਹਮਣੇ ਆਣਗੇ ਅਸੀਂ ਜਦੋਂ ਕਾਰਵਾਈ ਆਰੰਭਾਂਗੇ। ਸੋ ਇਹ ਆਪਣੇ ਆਪ ਦੇ ਵਿੱਚ ਹੀ ਇਸ਼ਾਰਾ ਉਹਨਾਂ ਲੋਕਾਂ ਦੇ ਵੱਲ ਆ ਕਿ ਕਿਸ ਪੱਧਰ ਤੇ ਸਖਤਾਈ ਹੋਣ ਲੱਗੀ ਆ California ਦੇ ਵਿੱਚ। ਸੋ ਪਹਿਲਾਂ ਤਾਂ ਹੁਣ ਟਰੱਕ ਇੰਡਸਟਰੀ ਨੂੰ ਲੈ ਕੇ California ਨੂੰ ਬਦਨਾਮ ਕਰ ਛੱਡਿਆ ਇਹਨਾਂ ਨੇ ਕਿ ਉੱਥੋਂ ਸਾਰੇ ਦੇ ਸਾਰੇ ਲਾਇਸੈਂਸ ਜਿਹੜੇ ਉਹ ਡੁਪਲੀਕੇਟ ਜਾਂ ਗਲਤ ਤਰੀਕੇ ਨਾਲ ਬਣਦੇ ਪਏ ਆ, ਤੇ ਹੁਣ ਜਿਹੜੇ ਇਮੀਗ੍ਰਾਂਟਸ ਦੇ ਲਈ ਵੀ ਇਹ ਬੁਰੀ ਖਬਰ ਆ ਕਿ ਹੁਣ ਜਿੰਨੇ California ਦੇ ਵਿੱਚ ਰਹਿ ਰਹੇ ਆ ਤੇ ਤੁਹਾਡੇ ਲਈ ਹੁਣ ਇਹ ਚੰਗੀਆਂ ਖਬਰਾਂ ਨਹੀਂ ਆ। ਤੁਹਾਡੇ ਤੇ ਵੀ ਹੁਣ Minnesota ਵਾਂਗੂ ਸਖਤਾਈ ਹੋਣ ਜਾ ਰਹੀ ਆ ਤੇ ਬਹੁਤ ਜਲਦ ਵੈਸੇ ਵੀ Minnesota 'ਚ ਇਹਨਾਂ ਨੇ ਭੱਜਣਾ ਹੁਣ, ਕਿਉਂਕਿ ਉੱਥੇ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ ਔਰ ਨਵਾਂ ਆਪਰੇਸ਼ਨ ਇਹਨਾਂ ਨੇ ਆਰੰਭਣਾ California ਦੇ ਵਿੱਚ। ਤੇ ਹੁਣ California ਦੇ ਵਿੱਚ ਬਹੁਤ ਜਲਦ ਸਖਤਾਈ ਹੋਵੇਗੀ ਤੇ ਤੁਸੀਂ ਹੁਣ ਆਪਣਾ ਸੋਚ ਲਿਓ ਤੁਸੀਂ ਕਿਸ ਤਰ੍ਹਾਂ ਬਚ ਬਚਾਅ ਕਰਨਾ, ਕਿਉਂਕਿ ਇਹਨਾਂ ਨੇ ਜਦੋਂ ਇਹ ਆਪਰੇਸ਼ਨ ਕਰਦੇ ਆ, ਵੱਡੇ ਪੱਧਰ ਤੇ ਹੁੰਦੇ ਆ, ਉਹਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਅਮਰੀਕਨ ਲੋਕਾਂ ਦੇ ਵੀ ਗੋਲੀਆਂ ਵੱਜ ਜਾਂਦੀਆਂ, ਅਮਰੀਕਨ ਲੋਕਾਂ ਨੂੰ ਅਰੈਸਟ ਵੀ ਕੀਤਾ ਜਾਂਦਾ ਤੇ ਬੱਚਿਆਂ ਨੂੰ 5-5 ਸਾਲ ਦਿਆਂ ਨੂੰ ਟਰੈਪ ਲਾ ਕੇ ਉਹਨਾਂ ਦੇ ਮਾਂ-ਬਾਪ ਨੂੰ ਤੇ ਉਹਨਾਂ ਨੂੰ ਡਿਟੇਨ ਕੀਤਾ ਜਾਂਦਾ ਸੀ। ਤੁਸੀਂ ਸੋਚ ਲਓ ਸਖਤਾਈ ਕਿਸ ਹੱਦ ਤੱਕ ਹੋਏਗੀ, ਆਈਸ ਕਿਸ ਹੱਦ ਤੱਕ ਗਿਰ ਸਕਦੀ ਆ ਔਰ ਅਮਰੀਕਾ ਦੇ ਵਿੱਚ ਕੀ ਕੁਝ ਹੋ ਰਿਹਾ, ਕਿਸੇ ਨੂੰ ਕੋਈ ਦੱਸਣ ਦੀ ਜ਼ਰੂਰਤ ਨਹੀਂ। ਬਾਕੀ ਤੁਸੀਂ ਖੁਦ ਸਮਝਦਾਰ ਆ। ਮੈਂ ਤਾਂ ਅਰਦਾਸ ਇਹੀ ਕਰਦਾ ਕਿ ਭਰਾ ਜਿੰਨੇ ਵੀ ਹੈਗੇ ਆ California ਦੇ ਹੋਣ, ਚਾਹੇ ਕਿਸੇ ਵੀ ਸਟੇਟ ਦੇ ਵਿੱਚ ਹੋਣ, ਜਿਹੜੇ ਭਰਾ ਆਪਣਾ ਵਧੀਆ ਫਿਊਚਰ ਬਣਾਉਣ ਗਏ ਆ, ਸਾਰਿਆਂ ਦੀ ਚੜ੍ਹਦੀ ਕਲਾ ਰਵੇ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਜੋ ਵੀ ਇਹਦੇ ਬਾਰੇ ਤੁਹਾਡੇ ਆਪਣੇ ਵਿਚਾਰ ਹੋਣਗੇ, ਜੋ ਤੁਸੀਂ ਸੋਚ ਰਹੇ ਆ, ਕਹਿਣਾ ਚਾਹ ਰਹੇ ਆ, ਸੋ ਪਲੀਜ਼ ਪਲੀਜ਼ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕੀ ਕਹਿ ਰਹੇ ਆ ਕੀ ਨਹੀਂ, ਔਰ ਆਪਣਾ ਪਰਸਨਲ ਐਕਸਪੀਰੀਅੰਸ ਵੀ ਜ਼ਰੂਰ ਸ਼ੇਅਰ ਕਰਿਓ ਕੀ ਹੋ ਰਿਹਾ ਇਸ ਟਾਈਮ ਦੇ ਉੱਪਰ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ Like ਕਰ ਦਿਓ, Share ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ। ਬਾਕੀ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਤਾਂ ਕਿ ਹਰ ਇੱਕ ਤਰ੍ਹਾਂ ਦੀ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਪੰਜਾਬੀਓ, ਤੁਹਾਡਾ ਆਪਣਾ ਚੈਨਲ ਆ, ਪਲੀਜ਼ ਪਲੀਜ਼ ਇਸ ਚੈਨਲ ਨੂੰ ਸਪੋਰਟ ਕਰੋ ਔਰ ਵੱਧ ਤੋਂ ਵੱਧ Subscribe ਕਰੋ। Thank you.